ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਉਮੀਦ ਦੇ ਨਾਲ। ਅੱਜ ਗੱਲ ਕਰਾਂਗੇ ਸਿੱਖਾਂ ਨੇ ਆਪਣਾ ਅਲੱਗ ਰਾਜ ਜਿਹੜਾ ਉਹ ਕਿਉਂ ਨਹੀਂ ਲਿਆ ਆਜ਼ਾਦੀ ਦੇ ਵੇਲੇ। ਆਖਿਰਕਾਰ ਕਿਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ, ਗਾਂਧੀ, ਨਹਿਰੂ ਅਤੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਵੱਲੋਂ ਸਿੱਖਾਂ ਦੇ ਨਾਲ ਜਿਹੜਾ ਉਹ ਵਿਤਕਰਾ ਕੀਤਾ ਗਿਆ, ਧੋਖੇ ਦੇ ਵਿੱਚ ਸਿੱਖਾਂ ਨੂੰ ਜਿਹੜਾ ਉਸ ਸਮੇਂ ਰੱਖਿਆ ਗਿਆ। ਕਿਉਂ ਜਿਹੜੇ ਸਿੱਖ ਸੀ ਆਪਣਾ ਰਾਜ ਜਿਹੜਾ ਉਹ ਅਲੱਗ ਨਹੀਂ ਮੰਗ ਸਕਦੇ? ਸੋ ਅੱਜ ਭਾਰਤ ਦੇ ਵਿੱਚ ਕਿਵੇਂ ਉਹਨਾਂ ਦੇ ਉੱਪਰ ਸਵਾਲ ਚੁੱਕਦੇ ਨੇ, ਇਤਿਹਾਸ ਵੱਲ ਜਿਹੜਾ ਕੋਈ ਧਿਆਨ ਕਿਉਂ ਨਹੀਂ ਮਾਰਦਾ ਕਿ ਆਖਿਰਕਾਰ 1947 ਦੀ ਵੰਡ ਦੇ ਨਜ਼ਦੀਕ ਜਿਹੜਾ ਉਹ ਕੀ ਕੁਝ ਹੋਇਆ ਸੀ। ਅੱਜ ਉਸੇ ਉੱਪਰ ਜਿਹੜੀ ਚਰਚਾ ਕਰਾਂਗੇ। ਅੱਜ ਭਾਰਤ ਦੇ ਵਿੱਚ ਜਦੋਂ ਵੀ ਸਿੱਖ ਆਪਣੇ ਵੱਖਰੇ ਰਾਜ ਦੀ ਮੰਗ ਕਰਦੇ ਨੇ ਤਾਂ ਉਹਨਾਂ ਨੂੰ ਇੱਕ ਵੱਖਰੀ ਨਜ਼ਰ ਦੇ ਨਾਲ ਦੇਖਿਆ ਜਾਂਦਾ ਹੈ। ਵੱਖਵਾਦੀ, ਖਾਲਿਸਤਾਨੀ, ਅੱਤਵਾਦੀ ਦੇ ਨਾਲ ਨਾਲ ਗੱਦਾਰਾਂ ਵਰਗੇ ਜਿਹੜੇ ਟੈਗ ਵੀ ਉਹਨਾਂ ਨੂੰ ਜਿਹੜੇ ਉਹ ਲਾ ਦਿੱਤੇ ਜਾਂਦੇ ਨੇ। ਸਿੱਖਾਂ ਨੂੰ ਇੱਕ ਵੱਖਰਾ ਦੇਸ਼ ਜਿਹੜਾ ਉਹ ਉਸ ਸਮੇਂ ਮਿਲ ਸਕਦਾ ਸੀ, ਪਰ ਉਹਨਾਂ ਦੇ ਵੱਲੋਂ ਇਹ ਦੇਸ਼ ਨਹੀਂ ਲਿਆ ਗਿਆ। ਅੱਜ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਇੱਕ ਵੱਖਰਾ ਦੇਸ਼ ਹੋਣਾ ਸੀ, ਚਾਹੇ ਉਸ ਦਾ ਨਾਮ ਖਾਲਸਾ ਰਾਜ ਹੁੰਦਾ ਜਾਂ ਫਿਰ ਜਿਸ ਤਰੀਕੇ ਦੇ ਨਾਲ ਅੱਜ ਸਿੱਖਾਂ ਦਾ ਇੱਕ ਵੱਖਰਾ ਤਬਕਾ ਕਹਿ ਦਈਏ ਤਾਂ ਖਾਲਿਸਤਾਨ ਰਾਜ ਦੀ ਮੰਗ ਕਰਦਾ, ਜਾਂ ਫਿਰ ਉਸ ਦਾ ਨਾਮ ਉਸ ਸਮੇਂ ਖਾਲਿਸਤਾਨ ਹੁੰਦਾ। ਇਹ ਦੋਵੇਂ ਨਾਮਾਂ ਦੇ ਵਿੱਚੋਂ ਕੋਈ ਵੀ ਨਾਮ ਹੋ ਸਕਦਾ ਸੀ। ਕੁਝ ਹੋਰ ਸਿੱਖਾਂ ਨੂੰ ਜਿਹੜੇ ਵੱਖਰੇ ਦੇਸ਼ ਦਾ ਜਿਹੜਾ ਵਾਅਦਾ ਕਰਕੇ ਕਾਂਗਰਸ ਸਰਕਾਰ ਤਾਂ ਮੁੱਕਰੀ ਹੀ, ਨਾਲ ਹੀ ਗਾਂਧੀ, ਨਹਿਰੂ, ਡਾਕਟਰ ਭੀਮ ਰਾਓ ਅੰਬੇਦਕਰ ਵਰਗੇ ਨਾਮੀ ਚਿਹਰੇ ਵੀ ਉਸ ਸਮੇਂ ਮੁੱਕਰ ਗਏ ਸੀ। ਜਦੋਂ ਮੁਸਲਮਾਨਾਂ ਨੇ ਆਪਣੇ ਲਈ ਜਿਹੜਾ ਪਾਕਿਸਤਾਨ ਦੀ ਮੰਗ ਕੀਤੀ ਸੀ ਤਾਂ ਬ੍ਰਿਟਿਸ਼ ਰਾਜ ਨੇ ਸਿੱਖਾਂ ਨੂੰ ਇੱਕ ਵੱਖਰਾ ਦੇਸ਼ ਦੇਣ ਦੇ ਲਈ ਕਿਹਾ ਸੀ, ਪਰ ਸਿੱਖਾਂ ਦੇ ਆਗੂ ਲੀਡਰ ਬਲਦੇਵ ਸਿੰਘ ਨੇ ਇੱਕ ਵੱਖਰਾ ਦੇਸ਼ ਲੈਣ ਲਈ ਜਿਹੜਾ ਪ੍ਰਸਤਾਵ ਸੀ ਉਸ ਦਾ ਤਾਂ ਉਹ ਜਿਹੜਾ ਉਲਟਾ ਉਹ ਅੰਗਰੇਜ਼ਾਂ ਦੇ ਨਾਲ ਹੀ ਉਲਝ ਗਏ। ਉਹਨਾਂ ਨੇ ਅੰਗਰੇਜ਼ਾਂ ਨੂੰ ਕਿਹਾ ਕਿ ਉਹ ਸਿੱਖ ਨੇ ਜਿਹੜੇ ਉਹ ਅੰਗਰੇਜ਼ੀ ਹਕੂਮਤ ਤੋਂ ਕੁਝ ਨਹੀਂ ਚਾਹੁੰਦੇ, ਅੰਗਰੇਜ਼ ਆਪਣਾ ਬੋਰੀਆ ਬਿਸਤਰਾ ਸਮੇਟਣ ਅਤੇ ਹਿੰਦੁਸਤਾਨ ਤੋਂ ਦਫਾ ਹੋ ਜਾਣ। ਅਤੇ ਰਹੀ ਗੱਲ ਸਿੱਖਾਂ ਦੇ ਹੱਕਾਂ ਦੀ ਤਾਂ ਉਹ ਸਾਨੂੰ ਜਿਹੜੇ ਕਾਂਗਰਸ ਸਰਕਾਰ ਹੈ ਉਸ ਦੀ ਕਿਰਪਾ ਦੇ ਨਾਲ ਜਿਹੜੇ ਉਹ ਮਿਲ ਜਾਣਗੇ। 1929 ਦੇ ਵਿੱਚ ਗਾਂਧੀ, ਨਹਿਰੂ ਅਤੇ ਪਟੇਲ ਬਾਬਾ ਖੜਕ ਸਿੰਘ ਨਾਲ ਮੁਲਾਕਾਤ ਕਰਨ ਗਏ ਤੇ ਉਹਨਾਂ ਨੂੰ ਵਿਸ਼ਵਾਸ ਦਿੱਤਾ ਕਿ ਜੇਕਰ ਸਿੱਖ ਭਾਰਤ ਵਿੱਚ ਹੀ ਰਹਿਣ, ਖੁਦ ਮੁਖਤਿਆਰ ਰਾਜ ਜਿਹੜਾ ਉਹਨਾਂ ਨੂੰ ਦਿੱਤਾ ਜਾਵੇਗਾ। ਜਦੋਂ ਭਾਰਤ ਆਜ਼ਾਦ ਹੋ ਜਾਊਗਾ, ਭਾਰਤ ਦੇ ਵਿੱਚ ਇੱਕ ਵੱਖਰਾ ਸਿੱਖਾਂ ਦਾ ਰਾਜ ਹੋਵੇਗਾ। ਸਿੱਖ ਆਪਣੇ ਧਰਮ ਅਨੁਸਾਰ ਕਾਨੂੰਨ ਜਿਹੜੇ ਉੱਥੇ ਬਣਾ ਸਕਣਗੇ, ਆਜ਼ਾਦੀ ਦਾ ਜਿਹੜਾ ਸਿੱਖ ਨਿੱਘ ਮਾਣ ਸਕਣਗੇ। ਭਾਰਤ ਵਿੱਚ ਅਜਿਹਾ ਵੀ ਕੋਈ ਕਾਨੂੰਨ ਨਹੀਂ ਹੋਊਗਾ ਜਾਂ ਵਿਧਾਨ ਨਹੀਂ ਬਣਾਇਆ ਜਾਵੇਗਾ ਜੋ ਸਿੱਖਾਂ ਨੂੰ ਨਾ ਮਨਜ਼ੂਰ ਹੋਵੇ। ਮਹਾਤਮਾ ਗਾਂਧੀ ਨੇ 1930 ਦੇ ਵਿੱਚ ਗੁਰਦੁਆਰਾ ਸ਼ੀਸ਼ਗੰਜ ਵਿੱਚ ਭਾਸ਼ਣ ਦਿੰਦੇ ਹੋਏ ਇਹ ਗੱਲ ਦੁਹਰਾਈ ਸੀ, ਪਰ ਜਦੋਂ ਗਾਂਧੀ ਤੋਂ ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਜੇਕਰ ਉਹ ਆਪਣੀ ਇਹ ਕਹੀ ਗੱਲ ਤੋਂ ਮੁੱਕਰ ਗਏ ਜਾਂ ਫਿਰ ਕਾਂਗਰਸ ਸਰਕਾਰ ਆਪਣੀ ਕਹੀ ਗੱਲ ਤੋਂ ਮੁੱਕਰ ਜਾਂਦੀ ਹੈ ਤਾਂ ਕੀ ਹੋਵੇਗਾ, ਤਾਂ ਗਾਂਧੀ ਨੇ ਇਸ ਦੇ ਉੱਤਰ ਦੇ ਵਿੱਚ ਕਿਹਾ ਸੀ ਕਿ ਸਿੱਖਾਂ ਨੂੰ ਪੂਰਾ ਅਧਿਕਾਰ ਹੈ ਕਿ ਉਹ ਹਥਿਆਰ ਚੁੱਕ ਕੇ ਜਿਹੜੇ ਆਪਣੇ ਹੱਕ ਨੇ ਉਹ ਲੈ ਸਕਦੇ ਨੇ। ਜੁਲਾਈ 1946 ਦੇ ਵਿੱਚ ਕਲਕੱਤੇ ਵਿੱਚ ਇੱਕ ਵੱਡੇ ਜਲੂਸ ਨੂੰ ਸੰਬੋਧਨ ਕਰਨ ਤੋਂ ਬਾਅਦ ਨਹਿਰੂ ਨੇ ਪ੍ਰੈਸ ਕਾਨਫਰੰਸ ਕਰਦਿਆਂ ਕਿਹਾ ਕਿ ਪੰਜਾਬ ਦੇ ਬਹਾਦਰ ਸਿੱਖ ਵਿਸ਼ੇਸ਼ ਸਲੂਕ ਦੇ ਹੱਕਦਾਰ ਹਨ। ਮੈਨੂੰ ਇਸ ਗੱਲ ਵਿੱਚ ਕੋਈ ਆਪੱਤੀ ਨਹੀਂ ਲੱਗਦੀ ਕਿ ਆਜ਼ਾਦੀ ਤੋਂ ਬਾਅਦ ਭਾਰਤ ਦੇ ਉੱਤਰ ਵਿੱਚ ਇੱਕ ਅਜਿਹਾ ਖੁਦ ਮੁਖਤਿਆਰ ਖਿੱਤਾ ਬਣਾ ਕੇ ਦਿੱਤਾ ਜਾਵੇਗਾ ਜਿੱਥੇ ਸਿੱਖ ਆਪਣੀ ਜਿਹੜੀ ਆਜ਼ਾਦੀ ਆ ਉਸ ਦਾ ਨਿੱਘ ਮਾਣ ਸਕਣਗੇ। 1929 ਤੋਂ ਲੈ ਕੇ 1947 ਤੱਕ ਸਿੱਖਾਂ ਨਾਲ ਵਾਰ-ਵਾਰ ਇਸੇ ਤਰ੍ਹਾਂ ਦੇ ਜਿਹੜੇ ਉਹ ਵਾਅਦੇ ਕੀਤੇ ਗਏ। ਕਾਂਗਰਸ ਨੇ ਇਸ ਸੰਬੰਧੀ ਇੱਕ ਵਿਧਾਨ ਵੀ ਲਿਆਂਦਾ ਕਿ ਜੋ ਖਿੱਤੇ ਭਾਰਤ ਵਿੱਚ ਸ਼ਾਮਿਲ ਹੋਣਗੇ ਉਹਨਾਂ ਨੂੰ ਪੂਰਨ ਖੁਦ ਮੁਖਤਿਆਰੀ ਜਿਹੜੀ ਉਹ ਦਿੱਤੀ ਜਾਊਗੀ। 1946 ਵਿੱਚ ਨਹਿਰੂ ਨੇ ਇਹ ਬਿਆਨ ਦਿੱਤਾ ਕਿ ਜੇਕਰ ਕਾਂਗਰਸ ਨੂੰ ਇਸ ਵਿਧਾਨ ਤੋਂ ਪੈਰ ਪਿੱਛੇ ਖਿੱਚਣੇ ਪਏ ਤਾਂ ਉਹ ਖਿੱਚੇਗੀ, ਕੋਈ ਵੀ ਸੰਕੋਚ ਨਹੀਂ ਕਰੇਗੀ। ਸਿੱਖ ਲੀਡਰਾਂ ਨੂੰ ਕਾਂਗਰਸ ਨੇ ਇਹਨਾਂ ਬਿਆਨਾਂ ਦੇ ਪ੍ਰਭਾਵਾਂ ਅਤੇ ਵਾਅਦਿਆਂ ਨੇ ਆਪਣੇ ਵਿਸ਼ਵਾਸ ਤੇ ਭਰੋਸੇ ਵਿੱਚ ਲੈ ਲਿਆ ਸੀ, ਪਰ ਬਾਅਦ ਦੇ ਵਿੱਚ ਇਹ ਸਿੱਖਾਂ ਦੇ ਲਈ ਜਿਹੜਾ ਉਹ ਨੁਕਸਾਨਦਾਇਕ ਸਿੱਧ ਹੋਇਆ। ਨਾ ਤਾਂ ਸਿੱਖਾਂ ਨੂੰ ਜਿਹੜਾ ਉਹ ਵੱਖਰਾ ਰਾਜ ਮਿਲਿਆ, ਨਾ ਖੁਦ ਮੁਖਤਿਆਰੀ ਮਿਲੀ। ਜੇਕਰ ਅੱਜ ਮਹਾਤਮਾ ਗਾਂਧੀ ਦੇ ਕਹੇ ਅਨੁਸਾਰ ਸਿੱਖ ਆਪਣੇ ਹੱਕਾਂ ਲਈ ਹਥਿਆਰ ਚੁੱਕਦੇ ਨੇ ਜਾਂ ਫਿਰ ਆਪਣੇ ਰਾਜ ਦੀ ਗੱਲ ਤੋਰਦੇ ਨੇ, ਤਾਂ ਭਾਰਤ ਦੇ ਵਿੱਚ ਅਜਿਹੇ ਬਹੁਤ ਸਾਰੇ ਖਤਰਨਾਕ ਐਕਟ ਬਣ ਚੁੱਕੇ ਨੇ ਜਿਨ੍ਹਾਂ ਦੇ ਵਿੱਚ ਕਿਹਾ ਗਿਆ ਸੀ ਕਿ ਜੇਕਰ ਉਹ ਸਿੱਖਾਂ ਨੂੰ ਨਾ ਮਨਜ਼ੂਰ ਹੋਣਗੇ ਤਾਂ ਨਹੀਂ ਬਣਾਏ ਜਾਣਗੇ, ਪਰ ਅੱਜ ਉਹੀ ਐਕਟ ਜਿਹੜੇ ਉਹ ਸਿੱਖਾਂ ਦੇ ਉੱਪਰ ਲਾ ਦਿੱਤੇ ਜਾਂਦੇ ਨੇ ਅਤੇ ਜੇਲ੍ਹਾਂ ਦੇ ਵਿੱਚ ਸਿੱਖਾਂ ਨੂੰ ਜਿਹੜਾ ਉਹ ਡੱਕ ਦਿੱਤਾ ਜਾਂਦਾ ਹੈ। ਇੱਥੋਂ ਤੱਕ ਕਿ ਜ਼ਮਾਨਤਾਂ ਤੱਕ ਜਿਹੜੀਆਂ ਉਹਨਾਂ ਐਕਟਾਂ ਦੇ ਵਿੱਚ ਹੋਣੀਆਂ ਬੜੀਆਂ ਹੀ ਮੁਸ਼ਕਲ ਨੇ। ਸਿੱਖ ਹੀ ਨਹੀਂ, ਭਾਰਤ ਵਿੱਚ ਮਿਲਾਏ ਗਏ ਸਾਰੇ ਖਿੱਤੇ ਆਪਣੇ ਆਪ ਨੂੰ ਜਿਹੜਾ ਹਾਲੇ ਵੀ ਗੁਲਾਮੀ ਦਾ ਅਹਿਸਾਸ ਸਮਝਦੇ ਨੇ, ਆਪਣੇ ਆਪ ਨੂੰ ਜਿਹੜਾ ਉਹ ਠੱਗਿਆ ਹੋਇਆ ਮਹਿਸੂਸ ਕਰਦੇ ਨੇ। ਅੱਜ ਸਿੱਖਾਂ ਨੂੰ ਇਸ ਬਾਬਤ ਜਿਹੜਾ ਸਮੇਂ-ਸਮੇਂ ਤੇ ਇਨਾਮ ਵੀ ਮਿਲਿਆ, ਜਿਵੇਂ 1950-52 ਦੀ ਗੱਲ ਕਰੀਏ, 1966 ਦੀ ਗੱਲ ਕਰੀਏ, 1984 ਦੀ ਗੱਲ ਕਰੀਏ, 1990-95 ਦੀ ਗੱਲ ਕਰੀਏ, ਬਹੁਤ ਸਾਰੇ ਇਨਾਮ ਜਿਹੜੇ ਉਹ ਭਾਰਤ ਸਰਕਾਰ ਦੇ ਵੱਲੋਂ ਸਮੇਂ-ਸਮੇਂ ਦੇ ਉੱਪਰ ਸਿੱਖਾਂ ਨੂੰ ਜਿਹੜੇ ਉਹ ਮਿਲਦੇ ਰਹੇ ਨੇ। ਹਮੇਸ਼ਾ ਹੀ ਜਿਹੜਾ ਪੰਜਾਬ ਦੀ ਹਿੱਕ ਤੇ ਜਿਹੜੇ ਇਹ ਚੀਸ ਦੇ ਵਾਂਗੂ ਵੱਜਦੇ ਰਹਿਣਗੇ। ਜੇ ਹੁਣ ਨਵੀਂ ਗੱਲ ਕਰੀਏ ਤਾਂ ਪੰਜਾਬ ਦੀ ਹਿੱਕ ਦੇ ਉੱਪਰ ਚੀਸ ਦੇ ਵਾਂਗੂ ਵੱਜਦਾ ਹੈ ਕਾਲੇ ਪਾਣੀਆਂ ਦਾ ਮੁੱਦਾ ਜਾਂ ਨਸ਼ਿਆਂ ਦਾ ਮੁੱਦਾ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ। ਅਜਿਹੇ ਬਹੁਤ ਸਾਰੇ ਮੁੱਦੇ ਨੇ ਜਿਹੜੇ ਉਹ ਪੰਜਾਬ ਦੇ ਨਾਲ ਜੁੜੇ ਹੋਏ ਨੇ, ਪਰ ਇਹਨਾਂ ਦੇ ਵੱਲ ਸਰਕਾਰ ਕਦੇ ਵੀ ਜਿਹੜਾ ਉਹ ਧਿਆਨ ਨਹੀਂ ਦਿੰਦੀ। ਸੋ ਇਸ ਤਰੀਕੇ ਦੇ ਨਾਲ ਜਿਹੜਾ ਸਿੱਖਾਂ ਨੇ 1946 ਦੇ ਵਿੱਚ ਜਦੋਂ ਕਾਂਗਰਸ ਨੇ ਪੈਰ ਪਿੱਛੇ ਖਿੱਚਣ ਦੀ ਗੱਲ ਕੀਤੀ ਤਾਂ ਆਪਣੇ ਆਪ ਨੂੰ ਠੱਗਿਆ ਤਾਂ ਮਹਿਸੂਸ ਕੀਤਾ, ਪਰ ਉਸ ਸਮੇਂ ਸਿੱਖ ਕਰ ਵੀ ਕੀ ਸਕਦੇ ਸੀ, ਕਿਉਂਕਿ ਉਹਨਾਂ ਦੇ ਇੱਥੋਂ ਜਿਹੜੀ ਹੁਣ ਗੱਲ ਉਹ ਨਿਕਲ ਚੁੱਕੀ ਸੀ। ਹੁਣ ਗੱਲ ਜਿਹੜੀ ਉਹ ਅੰਗਰੇਜ਼ੀ ਹਕੂਮਤ ਦੇ ਕੋਲ ਸੀ, ਜਿਨ੍ਹਾਂ ਨੇ ਪੂਰੀਆਂ ਤਿਆਰੀਆਂ ਜਿਹੜੀਆਂ ਭਾਰਤ ਪਾਕਿਸਤਾਨ ਦੀ ਸੀਮਾ ਦੇ ਜਿਹੜੇ ਨਕਸ਼ੇ ਉਹ ਬਣਾ ਕੇ ਕਰ ਲਈਆਂ ਸੀ, ਪਰ ਹੁਣ ਸਿੱਖਾਂ ਨੂੰ ਜਿਹੜਾ ਉਹ ਵੱਖਰਾ ਰਾਜ ਨਹੀਂ ਮਿਲ ਸਕਦਾ ਸੀ।
ਸੋ ਅੱਗੇ ਪੰਜਾਬ ਦੇ ਨਾਲ ਸੰਬੰਧਿਤ ਜਿਹੜੀ ਅਗਲੀ ਕਹਾਣੀ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਅੱਗੇ ਹੋਇਆ ਕੀ, ਕਿਸ ਤਰੀਕੇ ਦੇ ਨਾਲ ਜਿਹੜਾ ਪੰਜਾਬ ਬਣਿਆ, ਪੰਜਾਬ ਸੂਬਾ ਅਲੱਗ ਹੋਇਆ ਅਤੇ ਜਿਹੜੇ ਸਿੱਖ ਸੀਗੇ ਉਹਨਾਂ ਨੂੰ ਕਿਸ ਤਰੀਕੇ ਨਾਲ ਭਰੋਸੇ ਦੇ ਵਿੱਚ ਲਿਆ ਗਿਆ, ਕੀ ਕੀ ਹੁੰਦਾ ਰਿਹਾ। ਸੋ ਪੂਰੀ ਗੱਲਬਾਤ ਇਸ ਵੀਡੀਓ ਦੇ ਜ਼ਰੀਏ ਤੁਹਾਨੂੰ ਦੱਸਾਂਗੇ। ਅਗਲੀ ਵੀਡੀਓ 'ਚ ਮਿਲਦੇ ਹਾਂ। ਸੋ ਉਮੀਦ ਕਰਦੇ ਹਾਂ ਤੁਸੀਂ ਇਸ ਵੀਡੀਓ ਨੂੰ ਜਿਹੜਾ ਸ਼ੇਅਰ ਜ਼ਰੂਰ ਕਰੋਗੇ।